ਪੰਥ ਨੂੰ ਬਚਾ ਲਓ, ਪੰਥ ਮਾਰਿਆ ਹੀ ਤੈਂ ਹੈ, ਤੇਰਾ ਹੀ ਮਾਰਿਆ ਹੋਇਆ ਪੰਥ ਹੈ। ਗੁਰੂ ਧਾਮਾਂ ਤੇ ਟੈਂਕ ਚੜਾਉਣ ਵਾਲਾ ਉੱਥੇ ਕਤਲੇਆਮ ਹੋਇਆ, ਚਾਹੇ ਭ੍ਰਿਸ਼ਟਾਚਾਰ ਵਾਲਾ ਲੋਕਾਂ ਦਾ ਜਿਹੜਾ ਖੂਨ ਪੀਤਾ ਉਹ ਖੂਨ ਰੰਗਾ ਸਿਆਹੀ ਨਾਲ ਭਰਿਆ ਹੋਇਆ ਪੈਨ ਹੈ, ਤੇ ਉਹਨੇ ਤਾਂ ਫਿਰ ਖੂਨ ਹੀ ਲਿਖਣਾ। ਕੱਲ ਨੂੰ ਸ਼ਾਮ ਨੂੰ ਪੰਜ ਵਜੇ ਪ੍ਰਚਾਰ ਖਤਮ ਹੋ ਜਾਣਾ ਤੇ ਪਰਸੋਂ ਤੋਂ ਮਸ਼ੀਨਾਂ ਜਿਹੜੀਆਂ ਨੇ ਤੁਹਾਡੇ ਪਿੰਡਾਂ ਦੇ ਬੂਥਾਂ ਦੇ ਵਿੱਚ ਫਿੱਟ ਹੋ ਜਾਣੀਆਂ ਨੇ ਤੇ ਗਿਆਰਾਂ ਤਰੀਕ ਨੂੰ ਤੁਸੀਂ ਫੈਸਲਾ ਕਰਨਾ। ਅੱਜ ਇਤਿਹਾਸਕ ਪਿੰਡ ਪੰਜਵੜ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਿਵਲ ਪ੍ਰਸ਼ਾਸਨ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਬਹੁਤਾ ਲੰਬਾ ਚੌੜਾ ਭਾਸ਼ਣ ਨਹੀਂ ਦੇਣਾ, ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਕਰੂੰਗਾ। ਸਿਰਫ ਦੋ ਦਿਨ ਰਹਿ ਗਏ ਵਿਚਾਲੇ। ਕੱਲ ਨੂੰ ਸ਼ਾਮ ਨੂੰ ਪੰਜ ਵਜੇ ਪ੍ਰਚਾਰ ਖਤਮ ਹੋ ਜਾਣਾ ਤੇ ਪਰਸੋਂ ਤੋਂ ਮਸ਼ੀਨਾਂ ਜਿਹੜੀਆਂ ਨੇ ਤੁਹਾਡੇ ਪਿੰਡਾਂ ਦੇ ਬੂਥਾਂ ਦੇ ਵਿੱਚ ਫਿੱਟ ਹੋ ਜਾਣੀਆਂ ਨੇ ਤੇ ਗਿਆਰਾਂ ਤਰੀਕ ਨੂੰ ਤੁਸੀਂ ਫੈਸਲਾ ਕਰਨਾ। ਫੈਸਲਾ ਕਾਹਦਾ ਕਰਨਾ ਹੈ? ਗਿਆਰਾਂ ਤਰੀਕ ਨੂੰ ਤੁਹਾਡੇ ਸਾਹਮਣੇ ਦੋ ਤਿੰਨ ਚੀਜ਼ਾਂ ਨੇ, ਉਹਨਾਂ ਚੋਂ ਚੁਣਨਾ ਇੱਕ ਨੂੰ ਹੈ ਤੁਸੀਂ। ਇੱਕ ਇਹੋ ਜਿਹੀ ਪਾਰਟੀ ਹੈ, ਮਤਲਬ ਤੁਸੀਂ ਸਮਝ ਲਓ ਵੀ ਤਿੰਨ ਪੈਨ ਨੇ, ਉਹਨਾਂ ਚੋਂ ਇੱਕ ਪੈਨ ਚੁਣਨਾ ਹੈ ਵੀ ਉਹਨੇ ਲਿਖਣਾ ਕੀ ਹੈ। ਇੱਕ ਪੈਨ ਕਾਂਗਰਸ ਵਾਲਿਆਂ ਦਾ ਹੈ, ਜਿਹਦੇ ਵਿੱਚ ਲੋਕਾਂ ਦੇ ਖੂਨ ਦੀ ਸਿਆਹੀ ਹੈ, ਚਾਹੇ ਉਹ ਚੁਰਾਸੀ ਵਾਲਾ ਕਤਲੇਆਮ ਹੈ, ਭਾਵੇਂ ਉਹ ਗੁਰੂ ਧਾਮਾਂ ਤੇ ਟੈਂਕ ਚੜਾਉਣ ਵਾਲਾ ਉੱਥੇ ਕਤਲੇਆਮ ਹੋਇਆ, ਚਾਹੇ ਭ੍ਰਿਸ਼ਟਾਚਾਰ ਵਾਲਾ ਲੋਕਾਂ ਦਾ ਜਿਹੜਾ ਖੂਨ ਪੀਤਾ ਉਹ ਖੂਨ ਰੰਗਾ ਸਿਆਹੀ ਨਾਲ ਭਰਿਆ ਹੋਇਆ ਪੈਨ ਹੈ, ਤੇ ਉਹਨੇ ਤਾਂ ਫਿਰ ਖੂਨ ਹੀ ਲਿਖਣਾ। ਜੇ ਕੋਈ ਇੱਧਰ ਉੱਧਰ ਉਹਨੂੰ ਵੋਟ ਪਾ ਬੈਠੇ, ਉਹਦੇ 'ਚੋਂ ਤਾਂ ਇਹੋ ਜਿਹਾ ਲਾਲ ਰੰਗ ਹੀ ਆਉਣਾ। ਔਰ ਲਾਲ ਰੰਗ ਦਾ ਪੈਨ ਕਦੋਂ ਚੱਲਦਾ? ਜਦੋਂ ਖਤਰਾ ਹੋਵੇ। ਜਾਂ ਲਾਲ ਰੰਗ ਦੇ ਪੈਨ ਨਾਲ ਕੀ ਆਰਡਰ ਦਿੱਤੇ ਜਾਂਦੇ ਨੇ ਵੀ ਇਹਨੂੰ ਡਿਸਮਿਸ ਕਰ ਦਿਓ, ਇਹਨੂੰ ਸਸਪੈਂਡ ਕਰ ਦਿਓ। ਕੋਈ ਚੰਗਾ ਫੈਸਲਾ ਤਾਂ ਲਾਲ ਰੰਗ ਦੇ ਪੈਨ ਨਾਲ ਹੁੰਦਾ ਨਹੀਂ। ਦੂਜਾ ਪੈਨ ਹੈ ਅਕਾਲੀ ਦਲ ਵਾਲਾ, ਉਹ 'ਚ ਹੁਣ ਸਿਆਹੀ ਹੈ ਨਹੀਂ, ਉਹ ਨਿਬੇੜੀ ਬੈਠਿਆ ਕੰਮ ਸਾਰਾ ਹੀ, ਕਿਉਂਕਿ ਗੁਰੂ ਸਾਹਿਬ ਦੀ ਬੇਅਦਬੀ ਕਰਾਤੀ, ਆਪ ਹੀ ਬੇਅਦਬੀਆਂ ਕਰਾਤੀਆਂ, ਗੋਲੀਆਂ ਚਲਾਤੀਆਂ, ਆਪ ਹੀ ਮੰਨ ਵੀ ਗਏ ਅਕਾਲ ਤਖਤ ਸਾਹਮਣੇ ਜਾ ਕੇ, ਬਾਅਦ ਚ ਮੁੱਕਰ ਗਏ। ਪੰਥ ਨੂੰ ਬਚਾ ਲਓ, ਪੰਥ ਮਾਰਿਆ ਹੀ ਤੈਂ ਹੈ, ਤੇਰਾ ਹੀ ਮਾਰਿਆ ਹੋਇਆ ਪੰਥ ਹੈ। ਧਰਮ ਨੂੰ ਮੁੱਠੀ 'ਚ ਕਰ ਰੱਖਿਆ ਆਪਦੀ 'ਚ, ਉਹਨਾਂ ਵਾਲਾ ਪੈਨ ਤਾਂ ਚੱਲਣਾ ਹੀ ਨਹੀਂ, ਉਹ ਤਾਂ ਕਈ ਸਾਲਾਂ ਤੋਂ ਬੰਦ ਪਿਆ, ਨਿਬ ਨੁਬ ਜੀ ਟੁੱਟ ਗਈ, ਉਹ ਤਾਂ ਸਿਆਹੀ ਬਾਦਲ ਸਾਹਿਬ ਨਾਲ ਹੀ ਲੈ ਗਏ ਆਪਦੇ ਵੱਡੇ ਬਾਦਲ ਸਾਹਿਬ। ਉਹ ਤਾਂ ਇੱਥੇ ਖਾਲੀ ਤੱਕੜੀ ਰਹਿ ਗਈ, ਤੱਕੜੀ ਦੀਆਂ ਵੀ ਰੱਸੀਆਂ ਜਿਹੀਆਂ ਟੁੱਟੀਆਂ ਪਈਆਂ, ਤੋਲਣ ਜੋਗੀ ਹੈ ਨਹੀਂ ਹੁਣ। ਸੋ ਉਹਨਾਂ ਦਾ ਤਾਂ ਭੁੱਲ ਹੀ ਜਾਓ। ਤੀਜਾ ਪੈਨ ਹੈ ਆਮ ਆਦਮੀ ਪਾਰਟੀ ਵਾਲਿਆਂ ਦਾ, ਜਿਹਦੇ ਵੱਲੋਂ ਮੈਂ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ ਹਾਂ, ਪੰਜਾਬ ਦਾ ਲਾਣੇਦਾਰ ਕਹਿ ਲਓ, ਸੇਵਾਦਾਰ ਕਹਿ ਲਓ।
ਆਹ ਦੋਨੇ ਪੈਨ ਜਿਹੜੇ ਨੇ, ਜੇ ਇਹਨਾਂ ਨੂੰ ਵੋਟ ਪਾਓਗੇ ਤੁਹਾਡੇ ਪਿੰਡ ਲੜਾਈ ਆਊਗੀ, ਤੁਹਾਡੇ ਪਿੰਡ ਲੜਾਈ ਆਊ, ਤੁਹਾਡੇ ਟੱਬਰਾਂ 'ਚ ਲੜਾਈ ਆਊ, ਤੁਹਾਡੇ ਪਿੰਡ 'ਚ ਲੜਾਈ ਆਊ। ਤੇ ਜੇ ਤੀਜੇ ਨੰਬਰ ਵਾਲਾ ਝਾੜੂ ਵਾਲਾ ਬਟਨ ਦੱਬੋਗੇ ਤੁਹਾਡੇ ਪਿੰਡ ਪੜ੍ਹਾਈ ਆਊਗੀ। ਇਹ ਚੁਣਨਾ ਤੁਸੀਂ। ਤੁਹਾਡੇ ਪਿੰਡ ਹਸਪਤਾਲ ਆਉਣਗੇ, ਉਹਨਾਂ 'ਚ ਦਵਾਈ ਆਊਗੀ, ਇਹ ਚੁਣਨਾ ਤੁਸੀਂ। ਤੁਹਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੂਗਾ, ਤੁਹਾਡੀਆਂ ਸੜਕਾਂ ਬਣਦੀਆਂ, ਟੋਬੇ ਛੱਪੜਾਂ ਦਾ ਗੰਦ ਕੱਢਾਂਗੇ, ਗਰਾਊਂਡ ਬਣ ਬਣ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ, ਬੱਤੀ ਖੇਤਾਂ ਵਾਲੀ ਆ ਬੈਠੇ ਆਪਾਂ ਸਾਰੇ ਜ਼ਿਮੀਂਦਾਰਾ ਪਰਿਵਾਰ ਨਾਲ ਵੀ ਸੰਬੰਧ ਰੱਖਦੇ ਹਾਂ, ਕੋਈ ਖੇਤ ਮਜ਼ਦੂਰ ਵੀ ਨੇ, ਆਉਂਦੀ ਆ ਨਾ ਬੱਤੀ ਦਿਨੇ, ਫੁੱਲ ਬਟਾ ਫੁੱਲ। ਤੁਸੀਂ ਕਿਹਾ ਇਹ ਗੱਲ, ਮੈਂ ਨਹੀਂ ਕਿਹਾ। ਫੁੱਲ ਬਟਾ ਫੁੱਲ, ਜਦੋਂ ਮਰਜ਼ੀ ਜਾ ਕੇ ਸਟਾਰਟਰ ਦਾ ਬਟਨ ਦੱਬ ਲਓ, ਮੋਟਰ ਬੰਦ ਕਰਕੇ ਆਉਂਦੇ ਹੋ ਵੀ ਕੱਲ ਨੂੰ ਲਾ ਲਾਂਗੇ ਯਾਰ, ਇਹ ਕਿਹੜਾ ਮੁੱਕਦੀ ਹੈ। ਪਹਿਲਾਂ ਕੀ ਹੁੰਦਾ ਸੀ, ਅੱਠ ਘੰਟੇ ਬਿਜਲੀ ਦੇਣੀ ਹੈ, ਪਹਿਲੀ ਗੱਲ ਤਾਂ ਆਉਣੀ ਡੇਢ ਵਜੇ ਹੈ ਰਾਤ ਨੂੰ। ਮੈਂ ਆਪ ਜਾਂਦਾ ਰਿਹਾ ਪਾਣੀ ਲਾਉਣ ਮੋਟਰ ਦੀ ਬਾਰੀ ਤੇ, ਡੇਢ ਵਜੇ ਰਾਤ ਨੂੰ, ਨਾ ਪਹਿਲਾਂ ਸੌਂ ਸਕਦੇ ਹਾਂ ਨਾ ਬਾਅਦ ਚ ਸੌਂ ਸਕਦੇ ਹਾਂ। ਕਦੇ ਸੱਪ ਅੱਗਿਓਂ ਦੀ ਲੰਘ ਗਿਆ, ਕਦੇ ਆਪਾਂ ਸੱਪ ਦੇ ਅੱਗੋਂ ਦੀ ਲੰਘ ਗਏ, ਕਦੇ ਸੱਪ ਉੱਤੋਂ ਦੀ ਲੰਘ ਗਿਆ। ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਰਹਿੰਦੇ ਸੀ। ਹੁਣ ਦਿਨੇ ਆਉਂਦੀ ਹੈ। ਮੈਂ ਉਦੋਂ ਹੀ ਛੋਟਾ ਹੁੰਦਾ ਸੀ, ਮੈਂ ਜਦੋਂ ਖੇਤਾਂ 'ਚ ਪਾਣੀ ਲਾਉਂਦਾ ਸੀ ਉਦੋਂ ਹੀ ਮੈਂ ਸੋਚਦਾ ਹੁੰਦਾ ਸੀ, ਅਗਲੇ ਦਿਨ ਕਾਲਜ ਜਾਂ ਸਕੂਲ ਜਾਣਾ ਹੁੰਦਾ ਸੀ ਜੀ, ਹੁਣ ਗਿਆਰਾਂ ਡੂਢ ਡੂਢ ਵਜੇ ਤਾਂ ਉੱਥੇ ਫਿਰਦੇ ਆ ਜੀ ਖੇਤ, ਦੋ ਤਿੰਨ ਵੱਜਣਗੇ ਕਦੋਂ ਸਕੂਲ ਜਾਵਾਂਗੇ, ਫਿਰ ਕਲਾਸ 'ਚ ਨੀਂਦ ਆਈ ਜਾਣੀ ਹੈ। ਮੈਂ ਸੋਚਦਾ ਹੁੰਦਾ ਸੀ ਯਾਰ ਸਾਰੀ ਦੁਨੀਆ ਦੇ ਦਫ਼ਤਰ ਸਵੇਰੇ ਨੌ ਤੋਂ ਸ਼ਾਮ ਦੇ ਪੰਜ ਵਜੇ ਤੱਕ ਲੱਗਦੇ ਆ, ਕਿਸਾਨਾਂ ਦਾ ਦਫ਼ਤਰ ਕਿਉਂ ਰਾਤ ਨੂੰ ਡੂਢ ਵਜੇ ਲੱਗਦਾ ਹੈ? ਮੈਂ ਕਿਹਾ ਕੋਈ ਗੱਲ ਨਹੀਂ, ਪ੍ਰਮਾਤਮਾ ਨੇ ਕਦੇ ਮੌਕਾ ਦਿੱਤਾ, ਇਹ ਦਫ਼ਤਰ ਦੇ ਟਾਈਮ ਠੀਕ ਕਰ ਦਾਂਗੇ। ਸਭ ਤੋਂ ਪਹਿਲਾਂ ਆਉਣ ਸਾਰ ਬੱਤੀ ਦਿਨੇ ਕੀਤੀ ਜੀ ਖੇਤਾਂ ਵਾਲੀ। ਇਹ ਬੰਦਾ ਉਹੀ ਕਰ ਸਕਦਾ ਜਿਹਨੇ ਆਪ ਪਿੰਡੇ ਤੇ ਦਰਦ ਹੰਢਾਇਆ ਹੋਵੇ ਰਾਤ ਨੂੰ ਖੇਤ ਜਾਣ ਦਾ। ਫਿਰ ਬਿਜਲੀ ਦੇ ਬਿੱਲ, ਜਦੋਂ ਮੈਂ ਐਮਪੀ ਸੀ ਦੋ ਹਜ਼ਾਰ ਚੌਦਾਂ ਚ, ਫਿਰ ਉੱਨੀ ਚ ਦੋ ਵਾਰੀ ਐਮਪੀ ਮੈਨੂੰ ਸੰਗਰੂਰ ਵਾਲਿਆਂ ਨੇ ਚੁਣਿਆ। ਮੇਰੇ ਕੋਲੇ ਚੌਦਾਂ ਵੇਲੇ ਅਕਾਲੀਆਂ ਦੀ ਸਰਕਾਰ ਸੀ, ਸਤਾਰਾਂ ਚ ਇਹਨਾਂ ਦੀ ਆ ਗਈ ਕਾਂਗਰਸੀਆਂ ਦੀ। ਇਹੋ ਜਿਹੇ ਬਿੱਲ ਪਚਵੰਜਾ ਹਜ਼ਾਰ ਅੱਠ ਸੌ ਨੱਬੇ ਰੁਪਏ ਬਿੱਲ ਆ ਗਿਆ ਜੀ। ਅੱਛਾ ਜੀ, ਕਿੰਨਾ ਲੋਡ ਹੈ? ਕਹਿੰਦੇ ਲੋਡ ਕਾਹਦਾ ਜੀ, ਦੋ ਬੱਲਬ ਨੇ ਇੱਕ ਪੱਖਾ ਹੈ। ਪਚਵੰਜਾ ਹਜ਼ਾਰ ਅੱਠ ਸੌ ਨੱਬੇ ਰੁਪਏ, ਕਿਸੇ ਦਾ ਸੱਠ ਹਜ਼ਾਰ ਪੁਰਾਣਾ ਖਰਚਾ ਪਾਤਾ ਜੀ, ਪਤਾ ਨਹੀਂ ਕਾਹਦਾ ਵਿਆਜ ਲਾਤਾ ਜੀ, ਜੁਰਮਾਨਾ ਪਾਤਾ ਜੀ। ਵੀਰੋ ਆਉਣ ਸਾਰ ਸਭ ਤੋਂ ਪਹਿਲਾਂ ਜੁਲਾਈ ਤੋਂ ਇਹ ਫੈਸਲਾ ਕੀਤਾ, ਛੇ ਸੌ ਯੂਨਿਟ ਹਰੇਕ ਘਰ ਨੂੰ ਫ੍ਰੀ ਹੈ, ਚਾਹੇ ਉਹ ਐਸ ਸੀ ਬੀ ਸੀ ਪਰਿਵਾਰ ਹੈ ਚਾਹੇ ਉਹ ਜਨਰਲ ਪਰਿਵਾਰ ਹੈ। ਛੇ ਸੌ ਤੋਂ ਪੰਜ ਸੌ ਨੜਿਨਵੇਂ ਯੂਨਿਟਾਂ ਤੁਹਾਡੀਆਂ ਰਹਿ ਗਈਆਂ ਤਾਂ ਤੁਹਾਨੂੰ ਬਿਜਲੀ ਦਾ ਬਿੱਲ ਜ਼ੀਰੋ ਆਊਗਾ। ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਜੀ। ਆ ਨਾਲ ਤੁਹਾਡੇ ਗੋਇੰਦਵਾਲ ਸਾਹਿਬ ਹੈ, ਇੱਥੇ ਥਰਮਲ ਪਲਾਂਟ ਸੀ ਜੀ ਵੀ ਕੇ ਕੰਪਨੀ ਦਾ, ਪ੍ਰਾਈਵੇਟ, ਉਹ ਕਹਿੰਦੇ ਵੇਚਣਾ। ਅਸੀਂ ਬਿਜਲੀ ਬੋਰਡ ਨਾਲ ਗੱਲ ਕੀਤੀ ਸੀ ਕਿ ਖਰੀਦਣਾ ਫਿਰ ਆਪਾਂ ਨੇ। ਉਹ ਕਹਿੰਦੇ ਸਰਕਾਰ ਤਾਂ ਵੇਚਦੀ ਹੁੰਦੀ ਹੈ, ਸਰਕਾਰ ਤਾਂ ਆਪਦੇ ਅਦਾਰੇ ਜਿਹੜੇ ਨੇ ਉਹਨਾਂ ਨੂੰ ਘਾਟੇ 'ਚ ਦਿਖਾ ਕੇ ਵੇਚ ਦਿੰਦੀ ਹੈ। ਮੈਂ ਕਿਹਾ ਨਹੀਂ, ਆਪਾਂ ਉਲਟੀ ਗੰਗਾ ਵਹਾਉਣੀ ਹੈ, ਖਰੀਦਾਂਗੇ। ਵੀਰੋ, ਪੰਜ ਸੌ ਚਾਲੀ ਮੈਗਾਵਾਟ ਬਿਜਲੀ ਪੈਦਾ ਕਰਨ ਵਾਲਾ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ 'ਚ, ਦੋ ਕਰੋੜ ਰੁਪਇਆ ਇੱਕ ਮੈਗਾਵਾਟ ਦਾ ਖਰਚਾ ਪੈਂਦਾ। ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੁਣ ਤੱਕ ਬਿਜਲੀ ਦੇ ਇਤਿਹਾਸ 'ਚ ਉਹ ਖਰੀਦਿਆ ਆਪਾਂ ਨੇ। ਤੇ ਪਹਿਲਾਂ ਉਹਦਾ ਨਾਂ ਸੀ ਜੀਵੀ ਕੇ ਥਰਮਲ ਪਲਾਂਟ, ਹੁਣ ਉਹਦਾ ਨਾਂ ਰੱਖਿਆ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ ਹੈ, ਜਿੱਥੇ ਸਤੀ ਪ੍ਰਥਾ ਖਤਮ ਕੀਤੀ ਸੀ ਤੇ ਲੰਗਰ ਪ੍ਰਥਾ ਸ਼ੁਰੂ ਕੀਤੀ ਸੀ। ਆ ਜਿਹੜੇ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਉਹਨਾਂ ਨੂੰ ਸ਼ਾਇਦ ਇਹ ਗੱਲ ਪਤਾ ਨਹੀਂ ਹੋਣੀ, ਨਹੀਂ ਤਾਂ ਫਿਰ ਪਹਿਲਾਂ ਵੀ ਰੱਖ ਦਿੰਦੇ। ਤੁਸੀਂ ਕੁਦਰਤ ਦੇਖੋ, ਸੰਜੋਗ ਦੇਖੋ, ਵਕਤ ਦੇਖੋ। ਵਕਤ ਬਹੁਤ ਵੱਡੀ ਚੀਜ਼ ਹੈ ਜੀ, ਟਾਈਮ। ਇਹ ਵਕਤ ਭਿਖਾਰੀਆਂ ਤੋਂ ਭਿਖਾਰੀਆਂ ਤੋਂ ਰਾਜ ਤੇ ਬਿਠਾ ਦਿੰਦਾ ਹੈ, ਇਹ ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ। ਇਹ ਵਕਤ ਬਹੁਤ ਵੱਡੀ ਚੀਜ਼ ਹੈ। ਜਦੋਂ ਜੀਵੀ ਕੇ ਥਰਮਲ ਪਲਾਂਟ ਬਣਿਆ ਨਾ, ਉਦਘਾਟਨ ਕਰਨਾ ਸੀ ਜਦੋਂ, ਉਦੋਂ ਅਕਾਲੀ ਦਲ ਦੀ ਸਰਕਾਰ ਸੀ। ਕਲਾਕਾਰ ਦੇ ਤੌਰ ਤੇ ਮੈਂ ਇੱਥੇ ਪ੍ਰੋਗਰਾਮ ਕਰਨ ਆਇਆ ਸੀ। ਜੀਵੀ ਕੇ ਥਰਮਲ ਪਲਾਂਟ ਜਿੱਦੇ ਉਦਘਾਟਨ ਕੀਤਾ, ਸੁਖਬੀਰ ਬਾਦਲ ਨੇ ਫੀਤਾ ਕੱਟਿਆ ਸੀ, ਅਸੀਂ ਉਦੋਂ ਪ੍ਰੋਗਰਾਮ ਕੀਤਾ ਸੀ। ਵਕਤ ਬਹੁਤ ਵੱਡੀ ਚੀਜ਼ ਹੈ, ਕੀ ਪਤਾ ਸੀ ਇਸੇ ਨੂੰ ਅਸੀਂ ਖਰੀਦਾਂਗੇ ਬਾਅਦ ਚ ਆਪ ਹੀ ਸਾਈਨ ਕਰਕੇ। ਕੁਦਰਤ ਹੈ, ਕਈ ਵਾਰੀ ਦਿਖਾ ਆਂਦੀ ਹੈ, ਵਿਧੀਆਂ ਬਣਾ ਆਂਦੀ ਹੈ, ਲੈ ਜਾਂਦੀ ਹੈ ਉੱਥੇ ਕੁਦਰਤ ਵੀ ਭਾਈ ਦੇਖ ਲੈ, ਇਹ ਬਾਅਦ ਚ ਤੇਥੋਂ ਹੀ ਕਰਾਉਣਾ ਕੰਮ। ਸੋ ਵੀਰੋ, ਨੌਕਰੀਆਂ ਦੀ ਗੱਲ ਤੇ ਆ ਜਾਂਦੇ ਹਾਂ। ਹੁਣ ਤੱਕ ਅਠਵੰਜਾ ਹਜ਼ਾਰ ਨੌ ਸੌ ਬਾਹਠ ਨੌਕਰੀਆਂ ਦੇ ਚੁੱਕੇ ਹਾਂ ਜੀ। ਕੱਲ ਪਰਸੋਂ ਪਰਸੋਂ ਇੱਕੀ ਸੌ ਛੇ ਲਾਈਨਮੈਨਾਂ ਨੂੰ ਨੌਕਰੀ ਦਿੱਤੀ ਹੈ ਜੀ। ਅੰਮ੍ਰਿਤਸਰ ਹੀ ਬੁਲਾਏ ਸੀਗੇ, ਨਿਯੁਕਤੀ ਪੱਤਰ ਦਿੱਤਾ, ਨਾਲੇ ਮੱਥਾ ਟੇਕ ਗਏ। ਅਠਵੰਜਾ ਹਜ਼ਾਰ ਨੌ ਸੌ ਬਾਹਠ ਹੋ ਗਏ ਜੀ ਹੁਣ ਸਰਕਾਰੀ ਨੌਕਰੀਆਂ, ਬਿਨਾਂ ਕਿਸੇ ਪੈਸਿਆਂ ਤੋਂ, ਬਿਨਾਂ ਕਿਸੇ ਫਰਮਾਇਸ਼ ਤੋਂ। ਪੜੋ, ਨੰਬਰ ਲਓ, ਸਰਕਾਰ ਦੀ ਈਮੇਲ ਆਊ, ਸਰਕਾਰ ਦਾ ਤੁਹਾਨੂੰ ਸੁਨੇਹਾ ਆਊਗਾ ਕਿ ਭਾਈ ਆ ਜਾ। ਔਰ ਕੱਲੇ ਕੱਲੀ ਲਿਸਟ ਪਈ ਹੈ ਸਾਡੇ ਕੋਲੇ।